ਮੋਦੀ ਕੋਲੋਂ ਅਸੀਂ ਆਪਣੇ ਹੱਕ ਮੰਗਦੇ ਹਾਂ। ਮੋਦੀ ਸਰਕਾਰ ਨੂੰ ਚਾਹੀਦਾ ਸਾਡੇ ਹੱਕ ਸਾਡੀਆਂ ਝੋਲੀਆਂ 'ਚ ਪਾ ਦੇਵੇ। ਸਾਨੂੰ ਲੋਕਾਂ ਨੂੰ ਕੋਈ ਗਰਮੀ ਨਹੀਂ ਗੀ, ਕਿਉਂ ਸਾਡੀ ਕੌਮ ਹੀ ਇਹੋ ਜਿਹੀ ਆ। ਜਿਹੜੀ ਬੀਬੀ kangana ਵਾ, ਉਹਨੂੰ ਆਪਣੀ ਜ਼ਬਾਨ ਨੂੰ ਲਗਾਮ ਦੇਣੀ ਚਾਹੀਦੀ ਆ। ਅਸੀਂ ਵੇਖੋ ਆਪਣੇ ਹੱਕ ਲੈਣ ਵਾਸਤੇ ਆਏ ਆ, ਅਸੀਂ ਅੱਤਵਾਦੀ ਨਹੀਂ ਗੇ। ਇੱਕ ਇੱਕ ਵੋਟ ਦੇ ਨਾਲ ਜਿੱਤਦੇ ਆ, ਸਰਕਾਰਾਂ ਬਣਦੀਆਂ ਨੇ, ਫਿਰ ਸਰਕਾਰਾਂ ਆਂਦੀਆਂ ਵੀ ਸਭ ਕੁਝ ਹੁਣ ਅਸੀਂ ਬਣ ਗਏ ਆ। ਦਿੰਨੇ 100-100 ਰੁਪਈਆ ਦਿਹਾੜੀ, ਉਹ ਆ ਜਾਵੇ, ਜਿੰਨੀਆਂ ਬੀਬੀਆਂ ਲੈ ਕੇ ਆ ਸਕਦੀ ਆਵੇ, ਆਪਣੇ ਬੱਚੇ ਲੈ ਕੇ ਆਵੇ, ਉਹ ਆ ਜਾਵੇ। ਉਹ 100, ਅਸੀਂ 100 ਨਹੀਂ, ਅਸੀਂ ਉਹਨੂੰ 1000 ਰੁਪਈਆ ਵੀ ਦੇਣ ਨੂੰ ਤਿਆਰ ਆ।
ਤੇ ਉਹ ਤੇ ਅਸੀਂ ਬਹੁਤ ਖੁਸ਼ ਵਾਂ ਜਿਹੜਾ ਉਹਨੂੰ ਇਹ ਥੱਪੜ ਵੱਜਾ ਵਾ, ਉਹ ਮਾਰਨਾ ਚਾਹੀਦਾ ਸੀ।
ਅਸੀਂ ਇਹਦੇ ਕੋਲ ਭੀਖ ਤੇ ਮੰਗਣ ਨਹੀਂ ਡਏ, ਅਸੀਂ ਆਪਣਾ ਹੱਕ ਮੰਗਣ ਡਏ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਸਾਡੇ ਨਾਲ ਇਹਨੇ ਬਹੁਤ ਗੱਲਾਂ ਅਣਹੋਣੀਆਂ ਕੀਤੇ, ਸਾਡਾ 800-900 ਬੰਦਾ ਇਹਨੇ ਸ਼ਹੀਦ ਕੀਤਾ, ਮਾਂ ਦਾ ਪੁੱਤ ਸ਼ੁਭ ਕੀਰਤ ਕੀਤਾ। ਕੀ ਗੱਲ ਉਹਦੀ ਮਾਂ ਭੈਣਾਂ ਨੂੰ ਲੋੜ ਨਹੀਂ ਸੀ ਉਹਦੀ? ਫੇਰ ਉਹਨੇ ਖਾਲਿਸਤਾਨੀ ਆਖਿਆ, ਕੀ ਗੱਲ ਅਸੀਂ ਖਾਲਿਸਤਾਨੀ ਸੜਕਾਂ ਤੇ ਧੱਕੇ ਖਾਣ ਡਏ ਆ? ਅਸੀਂ ਖਾਲਿਸਤਾਨੀ ਆ? ਹੈਂ? ਇਹ ਸਾਨੂੰ ਕੋਈ, ਜੇ ਅਸੀਂ ਖਾਲਿਸਤਾਨੀ ਤੇ ਇਹ ਕੌਣ ਹੈ kangana? ਇਹ ਸਾਡਾ ਦੇਸ਼ ਇਹਨੇ ਗੁੰਮਰਾਹ ਕਰਕੇ ਰੱਖਿਆ ਵਾ। ਸਾਨੂੰ ਇਹਨੇ ਆਜ਼ਾਦ ਕਾਹਦੇ ਅਸੀਂ ਹੋਏ ਆ? ਅਸੀਂ ਤੇ ਇਹਦੇ ਥੱਲੇ ਇਹਨੇ ਸਾਨੂੰ ਆਜ਼ਾਦ ਹੋਣ ਦਿੱਤਾ ਹੀ ਨਹੀਂ।
ਕਿਸਾਨ ਵੀ
ਸਾਰਾ ਸਾਡਾ Punjab ਵੇਚਤਾ ਇਹਨੇ। ਹਾਲੇ ਅੱਗੇ ਕਹਿੰਦੇ ਇਹਦਾ ਪਰਿਵਾਰ ਹੈ ਨਹੀਂ। ਅਸੀਂ ਆਨੇ ਜੇ ਇਹਦਾ ਪਰਿਵਾਰ ਹੁੰਦਾ ਇਹ ਕੀ ਕਰਦਾ?
ਜਦੋਂ ਚੌਂਕਾ ਚੁੱਲ੍ਹਾ ਛੱਡ ਕੇ ਔਰਤ ਜੱਗ ਜਨਨੀ ਕਿਸਾਨ ਅੰਦੋਲਨ ਵਿੱਚ ਆਵੇ ਨਾ, ਉਹ ਅੰਦੋਲਨ ਪਾਸ ਹੁੰਦਾ ਵਾ। Kangana Ranaut ਇਹ ਗੱਲ ਭੁੱਲ ਜਾਵੇ, ਹਾਲੇ ਤਾਂ ਉਹਨੂੰ ਥੱਪੜ ਹੀ ਵੱਜਿਆ ਵਾ, ਹਾਲੇ ਉਹਦੇ ਨਾਲ ਬੜਾ ਕੁਝ ਹੋਣਾ ਸੀ। ਉਹਨੇ ਇੱਕ ਥੱਪੜ ਖਾ ਕੇ ਉਹਨੂੰ ਇੱਕ ਸੇਧ ਮਿਲੀ ਆ ਵੀ ਮੈਂ ਉਹਨਾਂ ਬੀਬੀਆਂ ਨੂੰ, ਉਹਨਾਂ ਮਾਤਾਵਾਂ ਨੂੰ ਟਕੇ ਟਕੇ ਦੀਆਂ ਬੋਲਿਆ ਸੀਗਾ ਤੇ 100-100 ਰੁਪਏ ਦਿਹਾੜੀ ਦੇ ਆਉਣ ਵਾਲੀਆਂ ਬੋਲਿਆ ਸੀ। ਕਰੋੜਾਂ ਦੀਆਂ ਮਾਲਕਾਂ ਨੇ ਕੋਈ ਮਾੜੀਆਂ ਮੋੜ ਨਹੀਂ ਆਣ ਕੇ ਬੈਠੀਆਂ, ਉਹ ਕਹਿੰਦੀ ਵੀ ਇਹ ਟਕੇ ਟਕੇ ਦੀਆਂ ਨੇ। ਸਾਡੀ ਆੜੀ ਮਾਤਾ, ਸਾਡੀ ਭੈਣ, ਸਾਡੀ ਬੱਚੀ ਆ, ਇਹ 10 ਘੰਟੇ ਬਹਿਣ ਨੂੰ ਤਿਆਰ ਆ, ਉਹ 10 ਮਿੰਟ ਆਣ ਕੇ ਬਹਿ ਕੇ ਵੇਲੇ। ਅਸੀਂ 5000 ਰੁਪਏ ਮਹੀਨਾ ਦਾ ਦਿਹਾੜੀ ਦੇਵਾਂਗੇ ਇਹਨੂੰ।
ਸੋ shambhu border ਦੇ ਉੱਪਰ ਮੌਜੂਦ ਆ ਅੱਤ ਦੀ ਗਰਮੀ ਦੇ ਵਿੱਚ, ਜਿੱਥੇ ਕਿਸਾਨ, ਨੌਜਵਾਨ, ਬਜ਼ੁਰਗ, ਬਾਪੂ ਸਾਰੇ ਧਰਨੇ ਦੇ ਵਿੱਚ ਬੈਠੇ ਹੋਏ ਨੇ ਲਗਾਤਾਰ 3 ਮਹੀਨੇ ਤੋਂ। ਉੱਥੇ ਹੀ ਛੋਟੇ ਛੋਟੇ ਬੱਚੇ, ਬੀਬੀਆਂ ਵੀ ਇਸ ਅੰਦੋਲਨ ਦਾ ਹਿੱਸਾ ਬਣ ਰਹੀਆਂ ਨੇ। ਪਹਿਲੇ ਦਿਨ ਤੋਂ ਹੀ ਬੀਬੀਆਂ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋ ਇਸ ਅੰਦੋਲਨ ਦਾ ਹਿੱਸਾ ਬਣੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿਉਂਕਿ ਲੜਾਈ ਹੈ ਜੋ ਨਸਲਾਂ ਤੇ ਫਸਲਾਂ ਦੀ ਹੈ, ਕਿਉਂਕਿ ਲੜਾਈ ਹੈ ਜੋ ਉਹਨਾਂ ਦੀ, ਉਹਨਾਂ ਦਾ ਕਹਿਣਾ ਹੈ ਕਿ ਇਹ ਹਰ ਆਮ ਨਾਗਰਿਕ ਦੇ ਲਈ ਹੈ, ਇਸ ਲਈ ਇਸ ਲੜਾਈ ਦੇ ਵਿੱਚ ਬੀਬੀਆਂ ਵੀ ਕਿਸੇ ਵੀ ਤਰ੍ਹਾਂ ਪਿੱਛੇ ਨਹੀਂ ਰਹਿਣਾ ਚਾਹੁੰਦੀਆਂ। ਸੋ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ?
ਅਸੀਂ ਜੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਹਾਂ, ਵਨਚੜੀ ਪਿੰਡ ਵਰਪਾਲ। ਅਸੀਂ ਚਾਟੀ ਮੰਡ ਮੋੜ ਤੋਂ ਆਏ ਹਾਂ। ਅਸੀਂ ਕਿਸਾਨ ਯੂਨੀਅਨ ਨਾਲ ਜੁੜੇ ਹੋਏ ਹਾਂ।
ਦੇਖੋ ਜੀ, ਆਪਣੇ ਮਸਲਿਆਂ ਵਾਸਤੇ ਆਏ ਆ। ਮੋਦੀ ਕੋਲੋਂ ਅਸੀਂ ਆਪਣੇ ਹੱਕ ਮੰਗਦੇ ਆ। ਮੋਦੀ ਸਰਕਾਰ ਨੂੰ ਚਾਹੀਦਾ ਸਾਡੇ ਹੱਕ ਸਾਡੀਆਂ ਝੋਲੀਆਂ 'ਚ ਪਾ ਦੇਵੇ, ਅਸੀਂ ਉਹਨਾਂ ਦੀਆਂ ਸੜਕਾਂ ਵਿਹਲੀਆਂ ਕਰ ਦਈਏ। ਸਾਨੂੰ ਸ਼ੌਂਕ ਨਹੀਂ ਇਹੋ ਜਿਹੀ ਗਰਮੀ ਦੇ ਵਿੱਚ ਬੈਠਣ ਦਾ। ਵੇਖੋ, ਇੰਨੀ ਗਰਮੀ ਪੈਣ ਡਈ ਆ, ਕਿਸਾਨ ਵੀਰ ਇੱਥੇ ਬੈਠੇ ਧਰਨਿਆਂ 'ਤੇ। ਹੁਣ ਵੇਖੋ, ਟਾਈਮ ਹੋਇਆ ਝੋਨੇ ਲੱਗਣ ਦਾ। ਕਿਸਾਨ ਵੀਰ ਵਿਹਲੇ ਨਹੀਂ ਗੇ ਜਿਹੜੇ ਸੜਕਾਂ 'ਤੇ ਬਹਿ ਕੇ ਰੋਸ ਮੁਜ਼ਾਹਰੇ ਕਰਨ। ਆਪਣੀਆਂ ਮਜਬੂਰੀਆਂ ਨੂੰ ਬੈਠੇ ਆ, ਆਪਣੇ ਬੱਚਿਆਂ ਦੇ ਹੱਕ ਵਾਸਤੇ ਬੈਠੇ ਆ। ਹੁਣ ਅਗਰ ਮੋਦੀ ਸਰਕਾਰ ਨੂੰ ਚਾਹੀਦਾ, ਸੋਚ ਲੈਣਾ ਚਾਹੀਦਾ ਵੀ ਵੇਖੋ, ਇੱਦਾਂ ਸੜਕਾਂ ਦੇ ਉੱਤੇ ਬਿਠਾ ਕੇ ਮਸਲਾ ਹੱਲ ਇਸ ਤਰ੍ਹਾਂ ਨਹੀਂ ਹੋਣਾ। ਜੇ ਤੇ ਇਸ ਤਰ੍ਹਾਂ ਦੇ ਦੇਵੇ ਹੱਕ, ਚੰਗੀ ਗੱਲ ਆ, ਨਹੀਂ ਦਿੰਦਾ ਤੇ ਫਿਰ ਜਿੱਥੋਂ ਤੱਕ ਇਹ ਧਰਨਾ ਚੱਲੂਗਾ, ਅਸੀਂ ਆਪਣੇ ਵੀਰਾਂ ਦਾ ਸਾਥ ਦੇਵਾਂਗੇ।
ਮਾਤਾ ਜੀ, ਜਿਵੇਂ ਗੱਲਬਾਤ ਕੀਤੀ ਕਿ ਅੱਤ ਦੀ ਗਰਮੀ ਹੈ, ਬੱਚੇ ਵੀ ਤੁਹਾਡੇ ਨਾਲ ਹੈ, ਮਤਲਬ ਲੱਗਦਾ ਨਹੀਂ ਕਿ ਵੀ ਇੰਨੀ ਗਰਮੀ 'ਚ ਬਿਮਾਰ ਨਾ ਹੋ ਜਾਈਏ, ਵੀ ਤੰਗੀ ਨਾ ਹੋਵੇ, ਕੋਈ ਪਰੇਸ਼ਾਨੀ ਨਾ ਹੋਵੇ?
ਵੇਖੋ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਆ। ਵੇਖੋ, ਸਾਡੇ ਗੁਰੂਆਂ ਨੇ ਇੰਨੀਆਂ ਇੰਨੀਆਂ, ਸਾਡੇ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਦਿਨਾਂ ਦੇ ਵਿੱਚ ਤੱਤੀਆਂ ਤਵੀਆਂ 'ਤੇ ਬੈਠੇ ਆ, ਇਹ ਉਹਨਾਂ ਦੇ ਵਾਰਸ ਆ। ਸਾਨੂੰ ਲੋਕਾਂ ਨੂੰ ਕੋਈ ਗਰਮੀ ਨਹੀਂ ਗੀ, ਕਿਉਂ ਸਾਡੀ ਕੌਮ ਹੀ ਇਹੋ ਜਿਹੀ ਆ। ਸਾਡੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਸਾਹਿਬਜ਼ਾਦੇ ਵਾਰ ਦਿੱਤੇ ਇਸ ਕੌਮ ਬਦਲੇ, ਆਪਣੇ ਹੱਕਾਂ ਬਦਲੇ। ਅਸੀਂ ਵੇਖੋ, ਕੋਈ ਸਾਨੂੰ ਗਰਮੀ ਨਹੀਂ, ਕੋਈ ਸਾਨੂੰ ਸਰਦੀ ਨਹੀਂ, ਅਸੀਂ ਬਿਲਕੁਲ ਆਪਣੇ ਡਟੇ ਹੋਏ ਹਾਂ। ਸਾਨੂੰ ਗਰਮੀ ਸਰਦੀ ਕੋਈ ਨਹੀਂ ਗੀ। ਜਿੱਥੋਂ ਤੱਕ ਸਾਨੂੰ ਬਹਿਣਾ ਪਊ, ਅਸੀਂ ਬਵਾਂਗੇ, ਆਪਣੇ ਹੱਕ ਲੈ ਕੇ ਜਾਵਾਂਗੇ।
ਮਾਤਾ ਜੀ, ਬੈਠਣ ਦੀ ਗੱਲ ਹੋਈ ਹੈ, ਬੀਤੇ ਦਿਨੀ ਜੋ ਚੰਡੀਗੜ੍ਹ kangana ਥੱਪੜ ਕਾਂਡ ਹੋਇਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਸ ਬਾਰੇ ਅਸੀਂ ਕਹਾਂਗੇ ਵੀ ਉਹਨੂੰ, ਜਿਹੜੀ ਬੀਬੀ kangana ਵਾ, ਉਹਨੂੰ ਆਪਣੀ ਜ਼ਬਾਨ ਨੂੰ ਲਗਾਮ ਦੇਣੀ ਚਾਹੀਦੀ ਆ। ਸਿੱਖਾਂ ਵਾਸਤੇ ਇਹੋ ਜਿਹੀਆਂ ਸ਼ਬਦ ਉਹਨੂੰ ਸੋਹੰਦੇ ਨਹੀਂ ਗੇ। ਜਿਹੜੇ ਉਹ ਸ਼ਬਦ ਬੋਲਦੀ ਆ, ਉਹ ਅੱਤਵਾਦੀ, ਕਦੀ ਕੁਛ ਬੋਲਦੀ, ਕਦੀ ਕੁਛ ਬੋਲਦੀ ਆ। ਅਸੀਂ ਵੇਖੋ ਆਪਣੇ ਹੱਕ ਲੈਣ ਵਾਸਤੇ ਆਏ ਆ, ਅਸੀਂ ਅੱਤਵਾਦੀ ਨਹੀਂ ਗੇ। ਜੇ ਸਾਨੂੰ ਆਪਣੇ ਹੱਕ ਮਿਲ ਜਾਣ, ਜਿਸ ਤਰ੍ਹਾਂ ਉਹਨਾਂ ਨੂੰ ਮਿਲਦੇ ਆ, ਸਾਰੇ ਹਿੰਦੂ ਲੋਕਾਂ ਨੂੰ ਮਿਲਦੇ ਆ, ਉੱਦਾਂ ਜੇ ਸਿੱਖਾਂ ਨੂੰ ਵੀ ਬਰਾਬਰ ਦੇ ਹੱਕ ਮਿਲਣ ਤੇ ਸਿੱਖਾਂ ਦਾ ਦਿਮਾਗ ਨਹੀਂ ਖਰਾਬ ਵੀ ਉਹ ਸੜਕਾਂ 'ਤੇ ਬਹਿਣ ਇਹੋ ਜਿਹੀ ਗਰਮੀ ਸਰਦੀ ਦੇ ਵਿੱਚ। ਹੈਂ, ਸਾਡੇ ਵੀ ਹੱਕ ਸਾਨੂੰ ਮਿਲਣੇ ਚਾਹੀਦੇ ਆ। ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ, ਅਸੀਂ ਵੇਖੋ ਵੋਟਾਂ ਪਾਉਂਦੇ ਆ, ਇੱਕ ਇੱਕ ਵੋਟ ਦੇ ਨਾਲ ਜਿੱਤਦੇ ਆ, ਸਰਕਾਰਾਂ ਬਣਦੀਆਂ ਨੇ। ਫਿਰ ਸਰਕਾਰਾਂ ਆਂਦੀਆਂ ਵੀ ਸਭ ਕੁਛ ਹੁਣ ਅਸੀਂ ਬਣ ਗਏ ਆ। ਉਹਨਾਂ ਨੂੰ ਹੱਕ ਮਿਲਦੇ ਆ, ਬੀਬੀ kangana ਨੂੰ ਜਿੱਦਾਂ ਹੱਕ ਮਿਲਦੇ ਆ, ਸਾਨੂੰ ਵੀ ਮਿਲਣ, ਸਾਡੀਆਂ ਵੀ ਬੀਬੀਆਂ ਨੂੰ ਹੱਕ ਮਿਲਣ, ਸਾਡੇ ਵੀਰਾਂ ਦੇ ਹੱਕ ਸਾਨੂੰ ਮਿਲਣ।
ਜਿਵੇਂ ਉਹਨਾਂ ਨੇ ਕਿਹਾ ਕਿ ਦਿਹਾੜੀ ਤੇ ਵੀ ਅੰਦੋਲਨ 'ਚ ਬੀਬੀਆਂ ਹਿੱਸਾ ਲੈਣ ਆ ਜਾਂਦੀਆਂ।
ਅਸੀਂ ਤੇ ਇਹ ਆਨੇ ਵੀ ਅਸੀਂ ਦਿੰਨੇ 100-100 ਰੁਪਈਆ ਦਿਹਾੜੀ, ਉਹ ਆ ਜਾਵੇ, ਜਿੰਨੀਆਂ ਬੀਬੀਆਂ ਲੈ ਕੇ ਆ ਸਕਦੀ ਆਵੇ, ਆਪਣੇ ਬੱਚੇ ਲੈ ਕੇ ਆਵੇ, ਉਹ ਆ ਜਾਵੇ। ਉਹ 100, ਅਸੀਂ 100 ਨਹੀਂ, ਅਸੀਂ ਉਹਨੂੰ 1000 ਰੁਪਈਆ ਵੀ ਦੇਣ ਨੂੰ ਤਿਆਰ ਆ। ਆਵੇ, ਇਸ ਗਰਮੀ ਦੇ ਵਿੱਚ ਆ ਕੇ ਬਵੇ ਸਾਡੇ ਨਾਲ ਇੱਥੇ, ਉਹ ਵੇਖੇ ਆ ਕੇ ਕਿਵੇਂ ਬੈਠਾ ਜਾਂਦਾ।
ਬਸ ਹਾਂ, ਅਸੀਂ ਵੀ ਇਹੋ ਕੁਛ ਕਹਿੰਦੇ ਆ, ਅਸੀਂ ਵੀ ਭੈਣ ਜੀ ਇਹੋ ਕੁਛ ਕਹਿੰਦੇ ਆ ਵੀ ਸਾਡੇ ਬੱਚਿਆਂ ਦੇ ਹੱਕ ਦਿਓ, ਹੱਕ ਦਿਓ। ਅਸੀਂ ਜਿਹੜੇ ਬਾਹਰ ਜਾਂਦੇ ਆ, ਘਰ ਉਹਨਾਂ ਦੀਆਂ ਲੜ ਲੱਗੀਆਂ ਜਿਹੜੀਆਂ ਭੁੱਖੀਆਂ ਮਰਨ ਡਈਆਂ, ਨਿੱਕੇ ਨਿੱਕੇ ਬੱਚੇ ਭੁੱਖੇ ਮਰਨ ਡਏ ਆ, ਉਹ ਬਾਹਰ ਨਾ ਜਾਣ। ਸਾਡੇ ਬੱਚਿਆਂ ਨੂੰ ਇੱਧਰ ਹੀ ਨੌਕਰੀਆਂ ਦੇ ਦੇਣ, ਇੱਧਰ ਹੀ ਉਹਨਾਂ ਨੂੰ ਜ਼ਮੀਨਾਂ ਦੇ ਦੇਣ।
ਬੀਬੀ kangana ਦੇ ਲਈ ਬੀਬੀਆਂ 'ਚ ਬੜਾ ਗੁੱਸਾ ਹੈ।
ਹਾਂ, ਤੇ ਉਹ ਤੇ ਅਸੀਂ ਬਹੁਤ ਖੁਸ਼ ਵਾਂ ਜਿਹੜਾ ਉਹਨੂੰ ਇਹ ਥੱਪੜ ਵੱਜਾ ਵਾ, ਉਹ ਮਾਰਨਾ ਚਾਹੀਦਾ ਸੀ। ਕੋਈ ਦੱਸੇ ਅਜੇ ਤੱਕ ਉਹਨਾਂ ਨੇ ਸਾਨੂੰ ਕਦੀ ਵੀ ਕੋਈ 100 ਰੁਪਈਆ ਦਿੱਤਾ ਹੋਵੇ, ਅਸੀਂ ਇੱਥੋਂ ਆਣ ਕੇ ਲਿਆ ਹੋਵੇ, ਅਸੀਂ ਨਹੀਂ ਲਿਆ ਤੇ ਸਾਨੂੰ ਗੁੱਸਾ ਸੀ, ਫਿਰ ਅਸੀਂ ਆਪਣਾ ਇੱਕ ਹਿਸਾਬ ਚਪੇੜ ਮਾਰੀ ਹੈ।
ਤੁਸੀਂ ਦੇਖਿਆ ਕਿ ਮਾਤਾ ਜੀ ਹੋਰੀ ਆਏ ਹੋਏ ਨੇ, ਕਿੱਥੋਂ ਆਏ ਹੋ ਮਾਤਾ ਜੀ?
ਅਸੀਂ ਵਣਚੜੀ ਤੋਂ ਆਏ ਆ। ਅਸੀਂ ਇੱਥੇ ਸੜਕਾਂ ਤੇ ਬੈਠੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਉੱਤੋਂ ਕੜਕਦੀ ਧੁੱਪ ਤੇ ਹਵਾ ਚੱਲਣ, ਲੋ ਚੱਲਣ ਡਈ ਆ। ਇਹਨੂੰ ਮੋਦੀ ਜੀ ਨੂੰ ਕੋਈ ਪਤਾ ਨਹੀਂ ਵੀ ਇਹ ਕਿਸ ਤਰ੍ਹਾਂ ਜਨਤਾ ਬੈਠੀ ਆ। ਸਾਡੇ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਸਭ ਆਣ ਕੇ ਧੱਕੇ ਖਾਣ ਡਏ। ਅਸੀਂ ਇਹਦੇ ਕੋਲ ਭੀਖ ਤੇ ਮੰਗਣ ਨਹੀਂ ਡਏ, ਅਸੀਂ ਆਪਣਾ ਹੱਕ ਮੰਗਣ ਡਏ। ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਜਿਵੇਂ ਇੰਨੀ ਗਰਮੀ ਹੈ ਤੇ ਠੀਕ ਹੈ, ਥੋੜੇ ਬੰਦੇ ਇੱਥੇ ਬੈਠ ਜਾਓ, ਬਾਕੀ ਘਰ ਬੈਠ ਜਾਣ।
ਨਹੀਂ, ਅਸੀਂ ਨਹੀਂ ਬਹਿ ਸਕਦੇ। ਅਸੀਂ ਆਪਣੀ ਗਿਣਤੀ ਵਧਾਵਾਂਗੇ, ਅਸੀਂ ਆਪਣੀ ਗਿਣਤੀ ਘਟਾਉਣੀ ਨਹੀਂ। ਜੇਕਰ ਅਸੀਂ ਵਧੇ ਨਾ ਤੇ ਮੋਦੀ ਨੂੰ ਕੀ ਪਤਾ ਲੱਗੂਗਾ ਕੀ ਗੱਲ? ਇਹਨੂੰ ਕਿਸੇ ਗੱਲ ਦਾ ਕੋਈ ਸਬੂਤ ਨਹੀਂ। ਸਾਡੇ ਨਾਲ ਇਹਨੇ ਬਹੁਤ ਗੱਲਾਂ ਅਣਹੋਣੀਆਂ ਕੀਤੇ। ਸਾਡਾ 800-900 ਬੰਦਾ ਇਹਨੇ ਸ਼ਹੀਦ ਕੀਤਾ, ਮਾਂ ਦਾ ਪੁੱਤ ਗੁਰਕੀਰਤ ਸਿੰਘ ਸ਼ੁਭ ਕੀਰਤ ਕੀਤਾ। ਕੀ ਗੱਲ ਉਹਦੀ ਮਾਂ ਭੈਣਾਂ ਨੂੰ ਲੋੜ ਨਹੀਂ ਸੀ ਉਹਦੀ? ਇਹਦਾ ਅਗਰ ਬੱਚਾ ਹੁੰਦਾ ਆਪਦਾ, ਇਹਨੂੰ ਦੁੱਖ ਮਾਲੂਮ ਹੁੰਦਾ ਵੀ ਕਿਸ ਤਰ੍ਹਾਂ ਕਿਸੇ ਦੀ ਦੁੱਖ ਹੁੰਦਾ ਵਾ ਕਿਸ ਤਰ੍ਹਾਂ ਹੈ। ਸਾਨੂੰ ਕੀ ਗੱਲ, ਸਾਡੀਆਂ ਹੁਣ ਅਸੀਂ ਫਸਲਾਂ ਬੀਜਦੇ ਹਾਂ, ਸਾਡੀਆਂ ਕੁੱਤਿਆਂ ਕਮਾਉਣੀਆਂ ਨੇ, ਕੋਈ ਸਾਡਾ ਰੇਟ ਨਹੀਂ ਗਾ ਹੈਗਾ। ਸਾਡੇ ਕਿਉਂ ਨਹੀਂ ਇਹ ਹੱਕ ਸਾਨੂੰ? ਅਸੀਂ ਆਪਣੀਆਂ ਮੰਗਾਂ ਮੰਗਣ ਡਏ, ਇਹਦੇ ਕੋਲ ਕੁਛ ਨਹੀਂ ਮੰਗਦੇ।
ਜਿਵੇਂ ਪਹਿਲਾਂ ਵੀ ਮਾਤਾ ਜੀ ਨਾਲ ਗੱਲ ਕੀਤੀ ਵੀ ਬੀਬੀ kangana ranaut ਦੇ ਨਾਲ ਜਿਹੜਾ ਚੰਡੀਗੜ੍ਹ ਦੇ ਵਿੱਚ ਥੱਪੜ ਕਾਂਡ ਹੋਇਆ, ਉਹ ਇਸ ਅੰਦੋਲਨ ਤੋਂ ਹੀ ਨਿਕਲੀ ਹੋਈ ਗੱਲ ਸੀ ਕਿ ਉਹਨਾਂ ਨੇ ਟਿੱਪਣੀ ਕੀਤੀ ਤੇ ਕੁਲਵਿੰਦਰ ਕੌਰ ਨੇ ਕਰ
ਵੀ ਜੀ ਉਹਨਾਂ ਦੀ ਗਲਤੀ ਆ, ਜੋ ਉਹ ਸਰਕਾਰੀ ਮੁਲਾਜ਼ਮ ਸੀ, ਜੋ ਉਹ ਕਹਿੰਦੀ ਕਿਉਂ ਨਹੀਂ ਉਹਨੂੰ ਸਬੂਤ ਦਿੱਤੇ ਉਹਨੇ? ਉਹ ਉਹਨੂੰ ਸਬੂਤ ਦਿੰਦੀ, ਉਹ ਉਹਨੂੰ ਕੁਛ ਕਹਿੰਦੀ ਨਾ, ਗਲਤੀ ਉਹਦੀ ਆ।
ਉਹਨੇ ਫਿਰ
ਫੇਰ ਉਹਨੇ ਖਾਲਿਸਤਾਨੀ ਆਖਿਆ। ਕੀ ਗੱਲ, ਅਸੀਂ ਖਾਲਿਸਤਾਨੀ ਸੜਕਾਂ ਤੇ ਧੱਕੇ ਖਾਣ ਡਏ ਆ? ਅਸੀਂ ਖਾਲਿਸਤਾਨੀ ਆ ਹੈਂ? ਇਹ ਸਾਨੂੰ ਕੋਈ, ਜੇ ਅਸੀਂ ਖਾਲਿਸਤਾਨੀ ਤੇ ਇਹ ਕੌਣ ਆ kangana? ਇਹ ਸਾਡੀ ਬੀਬੀ ਕੁਲਵਿੰਦਰ ਕੌਰ ਦਾ ਕੋਈ ਕਸੂਰ ਨਹੀਂ ਹੈਗਾ। ਅਸੀਂ ਆਨੇ ਇਹਨੂੰ ਰਿਹਾ ਵੀ ਹੋਣਾ ਚਾਹੀਦਾ, ਇਹਦੀ ਨੌਕਰੀ ਵੀ ਬਹਾਲ ਹੋਣੀ ਚਾਹੀਦੀ ਆ। ਬੜੀ ਵੱਡੀ ਸੂਰਮਗਤੀ ਕੀਤੀ ਸਾਡੀ ਬੀਬੀ ਨੇ। ਸਾਨੂੰ ਬੀਬੀਆਂ ਨੂੰ ਉਤਸ਼ਾਹ ਦਿੱਤਾ ਵਾ, ਸਾਨੂੰ ਬੜਾ ਉਤਸ਼ਾਹ, ਸਾਡੇ ਹੌਸਲੇ ਵਧੇ ਇਹਦੇ ਨਾਲ। ਗਾਂਹ ਕੋਈ ਗਲਤੀ ਇਹੋ ਜਿਹੀ ਕਰੂ ਨਾ।
ਸਾਡੀ ਕੋਈ ਗੱਲ ਮੋਦੀ ਨੂੰ ਕੋਈ ਪਤਾ ਨਹੀਂ ਵੀ ਇਸ ਤਰ੍ਹਾਂ ਅਸੀਂ ਸੜਕਾਂ ਤੇ ਕੀ ਕਰਨ ਡਏ ਆ।
80 85 ਸਾਲ ਦੀ ਉਮਰ ਹੋ ਗਈ ਆ ਸਾਡੀ, ਸਾਡੀ ਉਮਰ ਆ ਕੋਈ ਬਹਿਣ ਦੀ?
ਸਾਡਾ ਕੋਈ ਸੀ 70 ਸਾਲ, 70 ਸਾਲ ਹੋ ਗਏ ਸਾਡਾ ਦੇਸ਼ ਇਹਨੇ ਗੁੰਮਰਾਹ ਕਰਕੇ ਰੱਖਿਆ ਵਾ। ਸਾਨੂੰ ਇਹਨੇ ਆਜ਼ਾਦ ਕਾਹਦੇ ਅਸੀਂ ਹੋਏ ਆ? ਅਸੀਂ ਤੇ ਇਹਦੇ ਥੱਲੇ ਇਹਨੇ ਸਾਨੂੰ ਆਜ਼ਾਦ ਹੋਣ ਦਿੱਤਾ ਹੀ ਨਹੀਂ।
ਕਿਸਾਨ ਵੀ
ਸਾਰਾ ਸਾਡਾ Punjab ਵੇਚਤਾ ਇਹਨੇ, ਏਅਰਪੋਰਟ ਵੇਚਤੇ, ਬੰਦਰਗਾਹਾਂ ਵੇਚਤੀਆਂ, ਰੇਲਵੇ ਸਟੇਸ਼ਨ ਵੇਚਤੇ। ਹਾਲੇ ਕਿ ਕਹਿੰਦੇ ਇਹਦਾ ਪਰਿਵਾਰ ਹੈ ਨਹੀਂ। ਅਸੀਂ ਆਨੇ ਜੇ ਇਹਦਾ ਪਰਿਵਾਰ ਹੁੰਦਾ ਇਹ ਕੀ ਕਰਦਾ?
ਕਿਸਾਨ ਵੀਰ ਤਾਂ ਇੱਥੇ ਆਏ, ਜਦੋਂ ਤੁਸੀਂ ਵੀ ਇੱਥੇ ਆ ਗਏ ਫਿਰ ਘਰਾਂ 'ਚ ਕੌਣ ਹੈ?
ਸਾਡਾ ਪਰਿਵਾਰ ਆ, ਸਾਡੇ ਪੂਰਾ ਪਰਿਵਾਰ ਆ, ਅਸੀਂ ਰਲ ਮਿਲ ਕੇ ਕੰਮ ਕਰਦੇ ਆ। ਜੇ ਸਾਡੀ ਕਿਸਾਨੀ ਆ, ਬਾਹਰ ਖੇਤੀ ਆ, ਅਸੀਂ ਸਾਰੇ ਜਾਣੇ ਰਲ ਕੇ ਉਹ ਖੇਤੀ ਨੂੰ ਸਾਂਭਦੇ ਮਗਰੋਂ।
ਅਸੀਂ ਬੀਬੀਆਂ ਆਈਆਂ
ਅਸੀਂ ਹੁਣ ਵੀ, ਹੁਣ ਸਾਡੇ ਮਤਲਬ ਬੀਬੀਆਂ ਤੇ ਭਾਈ, ਬੱਚੇ, ਬਜ਼ੁਰਗ ਇੰਨੇ ਆਉਣੇ ਆ ਕਿ ਬਹੁਤ ਜ਼ਿਆਦੇ। ਵੋਟਾਂ ਕਰਕੇ ਥੋੜ੍ਹੇ ਥੋੜ੍ਹੇ ਅੜੇ ਸੀ ਪਿੰਡਾਂ 'ਚ, ਪਰ ਨਹੀਂ, ਹੁਣ ਸਾਡੇ ਅਸੀਂ ਬਹੁਤ ਜ਼ਿਆਦਾ ਸੰਖਿਆ ਲੈ ਕੇ ਇੱਥੇ ਆਵਾਂਗੇ, ਆਪਣੇ ਹੱਕ ਲੈ ਕੇ ਜਾਵਾਂਗੇ।
ਹੁਣ ਝੋਨੇ।
ਅਸੀਂ ਆਪਣੇ ਹੱਕ ਲੈ ਕੇ ਹੀ ਰਹਿਣੇ ਆ। ਮੋਦੀ ਜੀ ਨੂੰ ਚਾਹੀਦਾ ਇਹ ਫੈਸਲਾ ਹੋਣਾ ਚਾਹੀਦਾ ਹੈ।
ਬਿਲਕੁਲ, ਸੋ ਮਾਤਾ ਜੀ ਦਾ ਕਹਿਣਾ ਹੈ ਕਿ ਉਹ ਹੱਕ ਲੈਣ ਆਏ ਹੋਏ ਨੇ, ਆਪਣੇ ਕਿਸਾਨ ਵੀਰਾਂ ਨਾਲ, ਭਰਾਵਾਂ ਦੇ ਨਾਲ ਉਹ ਖੜੇ ਹੋਏ ਨੇ।
ਆਹੋ,
ਤੁਸੀਂ ਵੇਖ ਸਕਦੇ ਹੋ ਕਿ ਛੋਟੀ ਛੋਟੀਆਂ ਬੱਚੀਆਂ ਵੀ ਇਸ ਅੰਦੋਲਨ ਦਾ ਹਿੱਸਾ ਬਣੇ ਆਏ ਹੋਏ ਨੇ। ਪੁੱਤ, ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਤੇ ਇੰਨੀ ਗਰਮੀ ਦੇ ਵਿੱਚ ਘਰ ਬਹਿ ਜਾਂਦੇ?
ਨਹੀਂ,
ਕਿਉਂ?
ਅਸੀਂ ਨਹੀਂ ਬਹਿ ਸਕਦੇ।
ਅਸੀਂ ਆਪਣਾ ਹੱਕ ਲੈਣ ਆਏ ਹਾਂ।
ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਸੱਤਵੀਂ ਕਲਾਸ 'ਚ ਪੜ੍ਹਦੀ।
ਤੁਸੀਂ?
ਸੈਵਨਥ।
ਪਤਾ ਹੈ ਵੀ ਕਿਸਾਨੀ ਅੰਦੋਲਨ ਕਿਉਂ ਚੱਲ ਰਿਹਾ ਹੈ?
ਹਾਂਜੀ, ਕਿਉਂਕਿ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਜਾ ਕੇ ਆਪਣੀ ਫਸਲ ਵਗੈਰਾ ਉਗਾਉਣੀ ਹੈਗੀ।
ਹੱਕ ਲੈਣ ਆਏ ਹੋ। ਤੇ ਗਰਮੀ ਨਹੀਂ ਲੱਗਦੀ?
ਗਰਮੀ ਤਾਂ ਲੱਗਦੀ ਹੈ, ਪਰ ਹੁਣ ਹੱਕ ਚਾਹੀਦਾ ਅਤੇ ਫਿਰ।
ਅਸੀਂ ਆਪਣੇ ਹੱਕ ਲੈ ਕੇ ਤੇ ਮੁੜਨਾ ਨਾ।
ਬਿਲਕੁਲ, ਸੋ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਵੀ ਇਸ ਹੱਦ ਤੱਕ ਉਹ ਜਾਗਰੂਕ ਨੇ ਕਿ ਉਹ ਉਹਨਾਂ ਨੇ ਆਪਣਾ ਹੱਕ ਲੈਣਾ ਹੈ। ਕੀ ਕਹਿਣਾ ਚਾਹੋਗੇ ਮਾਤਾ ਜੀ?
ਅਸੀਂ ਤਾਂ ਆਪਣਾ ਹੱਕ ਲੈ ਕੇ ਜਾਵਾਂਗੇ।
ਜੀ।
ਹਾਂ, ਧੁੱਪ 'ਚ ਸਾਡੇ ਵੀਰ ਭਰਾ ਸਭ ਧੁੱਪ 'ਚ ਬੈਠੇ ਨੇ ਤੇ ਅਸੀਂ ਹੱਕ ਲੈ ਕੇ ਜਾਣਾ ਵਾ। ਉੱਦਾਂ ਤਾਂ ਨਹੀਂ ਜਾਵਾਂਗੇ, ਭਾਵੇਂ ਸਾਨੂੰ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ।
ਤੇ ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
127 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ।
ਲਗਾਤਾਰ ਪਹਿਲੇ ਦਿਨ ਤੋਂ ਹੀ ਡਟੇ?
ਹਾਂ, ਬੈਠੇ ਪਹਿਲੇ ਦਿਨ ਤੋਂ ਹੀ।
ਵਾਪਸੀ ਕਦੋਂ ਹੈ?
ਵਾਪਸੀ ਕੋਈ ਨਹੀਂ ਸਾਡੀ। ਅਸੀਂ ਜੇ ਇੱਕ ਅੱਧਾ ਵੀ ਜੀ ਵਾਪਸ ਜਾਵਾਂਗੇ ਤੇ ਸਾਡੇ ਚਾਰ ਜੀ ਉਧਰੋਂ ਆਉਣਗੇ। ਹਾਂ।
ਬਿਲਕੁਲ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਹੁਣ ਬੈਠੇ ਆ, ਅਸੀਂ ਆਪਣੇ ਕਿਸਾਨਾਂ ਦੇ ਨਾਲ ਬੈਠੇ ਆ, ਤਾਂ ਅਸੀਂ ਹੱਕ ਲੈਣ ਆਏ, ਹੱਕ ਲੈ ਕੇ ਜਾਵਾਂਗੇ। ਹੈਂ, ਹੱਕ ਚਾਹੀਦਾ ਸਾਨੂੰ ਦੇਣਾ, ਮੋਦੀ ਹੱਕ ਦੇਵੇ ਤਾਂ ਹੱਕ ਲੈ ਕੇ ਤਾਂ ਅਸੀਂ ਫਿਰ ਵਾਪਸ ਜਾਵਾਂਗੇ।
ਬਿਲਕੁਲ, ਸੋ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਕਿਸਾਨ ਵੀਰਾਂ ਦੇ ਹੱਥ ਝੰਡਾ ਤੇ ਡੰਡਾ ਨਜ਼ਰ ਆਉਂਦਾ ਹੈ, ਉਸੇ ਤਰ੍ਹਾਂ ਕਿਸਾਨ ਬੀਬੀਆਂ ਦੇ ਹੱਥ ਦੇ ਵਿੱਚ ਵੀ ਝੰਡਾ ਤੇ ਡੰਡਾ ਨਜ਼ਰ ਆ ਰਿਹਾ ਹੈ ਤੇ ਉਹ ਵੀ ਸੰਘਰਸ਼ ਦੇ ਰਾਹ ਤੇ ਕਿਸਾਨ ਵੀਰਾਂ ਦੇ ਨਾਲ ਤੁਰੀਆਂ ਹੋਈਆਂ ਨੇ। ਕੀ ਕਹਿਣਾ ਚਾਹੋਗੇ ਮਾਤਾ ਜੀ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਜਿੰਨੇ ਆਪਣੇ ਹੱਕ ਨੇ ਛੇਤੀ ਛੇਤੀ ਮਿਲਣੇ ਚਾਹੀਦੇ ਆ। ਜਿੰਨਾ ਚਿਰ ਹੱਕ ਨਹੀਂ ਮਿਲਦੇ।
ਅਸੀਂ ਚੌਗਣੇ ਆਵਾਂਗੇ ਹੁਣ, ਚੌਗਣੇ ਥੋੜੇ ਦਿਨਾਂ ਤੱਕ ਕਮ ਸੇ ਕਮ ਅਸੀਂ ਘਰ ਵਿੱਚ ਕੋਈ ਇੱਕ ਦੋ ਜੀ ਰਵਾਂਗੇ, ਸਾਰਾ ਤਕਰੀਬਨ ਆਵਾਂਗੇ।
ਅਸੀਂ ਜਿੰਨਾ ਚਿਰ ਸਾਡੇ ਕਿਸਾਨੀ ਹੱਕ ਨਾ ਮਿਲੇ, ਓਨਾ ਚਿਰ ਅਸੀਂ ਨਹੀਂ ਜਾਵਾਂਗੇ। ਸਾਡੇ ਵੀਰ ਸ਼ਹੀਦ ਹੋਏ ਆ, ਸਾਡੀ ਹਿੱਕ ਤੇ ਨੇ ਉਹ ਭਰਾ ਵੀਰ ਜਿਹੜੇ ਸ਼ਹੀਦ ਹੋਏ ਸਾਡੀ ਹਿੱਕ ਤੇ, ਉਹ ਸਾਨੂੰ ਭੁੱਲ ਨਹੀਂ ਸਕਦੇ। ਇਹਨਾਂ ਸਰਕਾਰਾਂ ਨੂੰ ਭੁੱਲ ਗਏ ਆ, ਸਾਨੂੰ ਨਹੀਂ ਉਹ ਭੁੱਲ ਸਕਦੇ। ਮੋਦੀ ਜੀ ਨੂੰ ਚਾਹੀਦਾ ਇਨਸਾਫ ਕਰੇ। ਜੇ ਫਿਰ ਵੀ ਕੁਰਸੀ ਚੌਥਾ ਹਿੱਸਾ ਇਹਨੂੰ ਮਿਲ ਗਿਆ ਨਾ, ਹੁਣ ਹੀ ਇਹ ਸਾਡੇ ਨਾਲ ਕੋਈ ਇਨਸਾਫ ਕਰੇ ਤੇ ਸਾਨੂੰ ਸਾਡੇ ਹੱਕ ਦੇ ਦੇ। ਤੇ ਅਸੀਂ ਇਹਨਾਂ ਨੂੰ ਕੁਛ ਕਹਿੰਦੇ, ਇਹਨਾਂ ਕੋਲ ਭੀਖ ਤੇ ਅਸੀਂ ਮੰਗਣ ਨਹੀਂ ਡਏ, ਨਾ ਇਹਦੇ ਕੋਲ ਕੋਈ ਪੈਸਾ ਮੰਗਣ ਡਏ ਆ। ਅਸੀਂ ਆਪਣੇ ਹੱਕ ਡਏ ਆ, ਆਪਣੀ ਕਿਸਾਨੀ ਦੇ ਹੱਕ ਮੰਗਣ। ਅਸੀਂ ਕਿਸਾਨ ਵੀਰ ਜਿੰਨੇ ਵੀ ਆ, ਵੱਧ ਤੋਂ ਵੱਧ ਥੋੜੇ ਦਿਨਾਂ ਤੱਕ ਚੜ੍ਹ ਕੇ ਆਵਾਂਗੇ। ਹੋ ਸਕਿਆ ਤੇ ਅਸੀਂ ਦਿੱਲੀ ਵੀ ਪਹੁੰਚਾਂਗੇ, ਦਿੱਲੀ ਨਾ ਪਹੁੰਚਿਆ ਗਿਆ ਤੇ ਅਸੀਂ ਰਾਜ ਭਵਨ 'ਚ ਵੀ ਪਹੁੰਚਾਂਗੇ।
ਬਿਲਕੁਲ। ਸੋ ਮਾਤਾ ਜੀ ਹੋਰੀ ਅੰਮ੍ਰਿਤਸਰ ਤੋਂ ਆਏ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿ ਪੂਰਾ ਜੱਥਾ ਆਇਆ ਹੋਇਆ ਹੈ। ਉਹਨਾਂ ਦਾ ਕਹਿਣਾ ਕਿ ਉਹ ਕਿਸਾਨ ਵੀਰਾਂ ਦੇ ਨਾਲ ਡਟ ਕੇ ਇਸ ਸੰਘਰਸ਼ ਦੇ ਵਿੱਚ ਹਿੱਸਾ ਲੈਣਗੇ, ਯੋਗਦਾਨ ਪਾਣਗੇ ਅਤੇ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਘਰ ਵਾਪਸੀ ਨਹੀਂ ਕਰਨਗੇ। ਸੋ ਤਸਵੀਰਾਂ ਤੁਹਾਨੂੰ ਵਿਖਾ ਰਿਹਾ shambhu border ਤੋਂ, ਜਿੱਥੇ ਕਿ ਕਿਸਾਨ ਵੀਰਾਂ ਦੇ ਨਾਲ ਨਾਲ ਕਿਸਾਨ ਬੀਬੀਆਂ ਵੀ ਇਸ ਅੰਦੋਲਨ ਦੇ ਵਿੱਚ ਹਿੱਸਾ ਪਾ ਰਹੀਆਂ ਨੇ। ਪਹਿਲਾਂ ਵੀ ਗੱਲ ਕੀਤੀ ਕਿ ਇਹਨਾਂ ਬੀਬੀਆਂ ਦੇ ਹੱਥ ਦੇ ਵਿੱਚ ਝੰਡਾ ਤੇ ਡੰਡਾ ਨਜ਼ਰ ਆ ਰਿਹਾ ਹੈ ਤੇ ਝੰਡਾ ਤੇ ਡੰਡਾ ਲੈ ਕੇ ਸੰਘਰਸ਼ ਦੇ ਰਾਹ ਪਈਆਂ ਹੋਈਆਂ ਨੇ। ਕੀ ਕਹਿਣਾ ਚਾਹੋਗੇ ਵੀਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਝੰਡਾ ਔਰ ਡੰਡਾ, ਜਦੋਂ ਚੌਂਕਾ ਚੁੱਲ੍ਹਾ ਛੱਡ ਕੇ ਔਰਤ ਜਗ ਜਨਨੀ ਕਿਸਾਨ ਅੰਦੋਲਨ ਵਿੱਚ ਆਵੇ ਨਾ, ਉਹ ਅੰਦੋਲਨ ਪਾਸ ਹੁੰਦਾ ਵਾ। ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹਿੰਦੁਸਤਾਨ ਔਰ ਸਾਰੇ ਹੀ ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਸਾਡੇ ਪੰਜਾਬੀ ਔਰ ਕਿਸਾਨ, ਕਿਸਾਨ ਦੀ ਕੋਈ ਜਾਤ ਨਹੀਂ ਹੁੰਦੀ, ਕਿਸਾਨ ਕੋਈ ਵੀ ਜਿਹੜਾ ਵੀ ਖੇਤੀ ਕਰੂ ਉਹ ਕਿਸਾਨ ਆ, ਉਹਦਾ ਧਰਮ ਭਾਵੇਂ ਕੋਈ ਹੋਵੇ, ਉਹ ਕਿਸਾਨ ਹੁੰਦਾ ਵਾ। ਮੈਂ ਗੱਲ ਕਰਦਾ ਵਾਂ ਕਿਸਾਨੀ ਬਾਰੇ, ਤੁਸੀਂ ਕਿਹਾ ਵੀ ਜਦੋਂ ਸਾਡੇ ਨਾਲ ਬੀਬੀਆਂ ਝੰਡਾ ਡੰਡਾ ਲੈ ਕੇ ਤੁਰੀਆਂ ਵਾ, ਸਾਡਾ ਅੰਦੋਲਨ ਬਿਲਕੁਲ ਜਿੱਤ ਦੇ ਰਾਹਾਂ ਤੇ ਚੱਲਿਆ ਹੋਇਆ ਵਾ। ਇਹ ਚੌਂਕਾ ਚੁੱਲ੍ਹਾ ਛੱਡ ਕੇ ਔਰਤ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਣ ਵਾਲੀ, ਇੱਕ ਮੱਝ ਗਾਂ ਨੂੰ ਚੋ ਕੇ ਉਹ ਦੁੱਧ ਰਿੜਕਣ ਵਾਲੀ ਜਨਾਨੀ, ਉਹ ਵੇਖੋ ਸਾਡੇ ਨਾਲ ਇਸ ਵਕਤ ਸਾਡੇ 80 ਸਾਲ ਦੀ, 85 ਸਾਲ ਦੀ, 65 ਸਾਲ ਦੀ ਔਰਤ ਮਾਤਾ ਸਾਡੀ ਸਾਡੇ ਨਾਲ ਆ। ਉਹਦੇ ਵਿੱਚ ਇੱਕ ਬੰਨੇ 65 ਸਾਲ ਦੀ, 75 ਸਾਲ ਦੀ, ਇੱਕ ਬੰਨੇ ਉਹ 10 ਸਾਲ ਦੀ ਬੇਟੀ। ਇਹਨੂੰ ਕੰਪਰੋਮਾਈਜ਼ ਕਰਕੇ ਵੇਖ ਲਓ ਵੀ ਇੱਕ ਬੰਨੇ 10 ਸਾਲ ਦੀ, ਇੱਕ ਬੰਨੇ 65 70 ਸਾਲ ਦੀ, ਇਹ ਸਾਡੇ ਨਾਲ ਆਈ ਆ। ਦੂਜੀ ਗੱਲ ਤੇ ਤੁਸੀਂ ਕੀਤੀ ਸੀ kangana ranaut ਬਾਰੇ, ਸਾਨੂੰ ਸਵਾਲ ਪੁੱਛਿਆ ਸੀਗਾ kangana ranaut ਬਾਰੇ, ਬੀਬੀਆਂ ਨੂੰ ਨੇ ਆਹ ਗੱਲ ਕਹੀ ਸੀ। kangana ranaut ਇਹ ਗੱਲ ਭੁੱਲ ਜਾਵੇ, ਹਾਲੇ ਤਾਂ ਉਹਨੂੰ ਥੱਪੜ ਹੀ ਵੱਜਿਆ ਵਾ, ਹਾਲੇ ਉਹਦੇ ਨਾਲ ਬੜਾ ਕੁਝ ਹੋਣਾ ਸੀ। ਉਹ ਕੁਲਵਿੰਦਰ ਕੌਰ ਧੀ ਦਾ ਅਸੀਂ ਸਾਰੇ ਹੀ ਕਿਸਾਨ ਜਥੇਬੰਦੀਆਂ ਔਰ ਸਾਰਾ ਹਿੰਦੁਸਤਾਨ ਉਸ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ ਉਸ ਦੀ ਮਾਂ ਨੂੰ, ਜਿਹਨੇ ਉਹਨੂੰ ਜਨਮ ਦੇ ਕੇ ਸਕੂਲੇ ਪੜ੍ਹਾਇਆ ਲਿਖਾਇਆ, ਸਕੂਲੇ ਪੜ੍ਹਾ ਲਿਖਾ ਕੇ ਇਹਨੂੰ ਮਹਿਕਮੇ ਵਿੱਚ ਭਰਤੀ ਕੀਤਾ, ਜਿੱਥੇ ਉਹਨੇ ਟ੍ਰੇਨਿੰਗ ਲਈ ਆਪਣੇ ਸਿਕਿਉਰਿਟੀ ਪਰਪਸ ਨੂੰ ਮੁੱਖ ਰੱਖਦੀ ਹੋਈ ਜਦੋਂ ਉਹ ਏਅਰਪੋਰਟ ਦੇ ਉੱਤੇ ਉਹ kangana ranaut ਆਈ ਆ, ਤੇ ਉਹਨੂੰ ਇੱਕ ਸਿਰਫ ਇਹ ਗੱਲ ਕਹੀ ਹੈ ਵੀ ਸਾਨੂੰ ਪਰਸ ਦੀ ਚੈਕਿੰਗ ਕਰਾ ਔਰ ਮੋਬਾਈਲ ਸਾਈਡ ਤੇ ਰੱਖ ਦੇ, ਜਿਹੜਾ ਬਿਲਟ ਦੇ ਵਿੱਚ ਦੀ ਲੰਘ ਕੇ ਚੈੱਕ ਹੋਏਗਾ। ਉਸ ਨੇ ਉਸ ਤੇ ਬੋਲ ਦਿੱਤਾ, ਜਦੋਂ ਉਹਦੇ ਨਾਂ ਲਿਖਿਆ ਵੇਖਿਆ ਕੁਲਵਿੰਦਰ ਕੌਰ, ਕੌਰ ਸੁਣ ਕੇ ਹੀ, ਕੌਰ ਇੱਕ ਉਹ ਲਫ਼ਜ਼ ਆ ਜਿਹੜਾ ਕਿ ਕੌਰ ਇੱਕ ਜਾਨਵਰ ਆ। ਸ਼ੇਰ ਜਦੋਂ ਮੂੰਹ ਟੱਟਦਾ ਨਾ, ਸ਼ੇਰ ਦੇ ਮੂੰਹ ਦੇ ਵਿੱਚੋਂ ਮਾਸ ਕੱਢ ਕੇ ਲੈ ਜਾਂਦਾ ਕੌਰ, ਇੱਕ ਉਹ ਜਾਨਵਰ ਆ। ਇਹ ਜੇ ਸਾਡੀਆਂ ਕੌਰ ਜਨਾਨੀਆਂ, ਉਹ ਸ਼ੇਰਨੀਆਂ ਮਾਈ ਭਾਗੋ ਦੀਆਂ ਵਾਰਸਾਂ ਨੇ। ਤੇ ਇਸ ਤਰ੍ਹਾਂ ਉਹਨੇ ਇੱਕ ਥੱਪੜ ਖਾ ਕੇ ਉਹਨੂੰ ਇੱਕ ਸੇਧ ਮਿਲੀ ਆ ਵੀ ਮੈਂ ਉਹਨਾਂ ਬੀਬੀਆਂ ਨੂੰ, ਉਹਨਾਂ ਮਾਤਾਵਾਂ ਨੂੰ ਟਕੇ ਟਕੇ ਦੀਆਂ ਬੋਲਿਆ ਸੀਗਾ ਤੇ 100-100 ਰੁਪਏ ਦਿਹਾੜੀ ਦੇ ਆਉਣ ਵਾਲੀਆਂ ਬੋਲਿਆ ਸੀ। ਇਹ ਸਾਡੀਆਂ ਉਹ ਮਾਈ ਭਾਗੋ ਦੀਆਂ ਸਿੰਘਣੀਆਂ ਨੇ ਜਿਨ੍ਹਾਂ ਨੇ 75-75 ਲੱਖ ਦੀ, ਕਰੋੜ ਕਰੋੜ ਰੁਪਏ ਦੀ ਕੋਠੀ ਤਿੰਨ ਤਿੰਨ ਮੰਜ਼ਿਲਾਂ ਪਾਈਆਂ ਵਾ ਤੇ ਉਹਨਾਂ ਕੋਠੀਆਂ ਦੇ ਰਹਿਣ ਬਸੇਰੇ ਛੱਡ ਕੇ ਆਣ ਕੇ ਟੈਂਟਾਂ ਵਿੱਚ ਰਹਿਣ ਬਸੇਰੇ ਕਰਨ ਡੀਆਂ ਨੇ।
ਯਾਨੀ ਕਿ ਤੁਸੀਂ ਕਹਿਣਾ ਚਾਹੁੰਦੇ ਝੰਡੇ ਡੰਡੇ ਵਾਲੀਆਂ ਇਹ ਕਰੋੜਾਂ ਦੀਆਂ ਮਾਲਕਣਾਂ ਨੇ।
ਕਰੋੜਾਂ ਦੀਆਂ ਮਾਲਕਾਂ ਨੇ, ਕੋਈ ਮਾੜੀਆਂ ਮੋੜ ਨਹੀਂ ਆਣ ਕੇ ਬੈਠੀਆਂ। ਉਹ ਕਹਿੰਦੀ ਵੀ ਇਹ ਟਕੇ ਟਕੇ ਦੀਆਂ ਨੇ। ਮੈਂ ਉਹਨੂੰ ਇਹ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤੂੰ ਕਹਿੰਦੀ 100-100 ਰੁਪਏ ਦਿਹਾੜੀ ਕਹਿੰਦਾ, ਮੈਂ ਕਹਿੰਦਾ ਤੈਨੂੰ 5000 ਰੁਪਏ ਦਿਹਾੜੀ ਦੇਣਾ, 10 ਮਿੰਟ ਟੱਟੀ ਰੋਡ ਤੇ ਆਣ ਕੇ ਬੈਠ ਕੇ ਵਿਖਾਵੇ। ਫਿਰ 10 ਮਿੰਟ ਹੀ ਆਣ ਕੇ ਬੈਠ ਜੇ। ਸਾਡੀ ਆੜੀ ਮਾਤਾ, ਸਾਡੀ ਭੈਣ, ਸਾਡੀ ਬੱਚੀ ਆ, ਇਹ 10 ਘੰਟੇ ਬਹਿਣ ਨੂੰ ਤਿਆਰ ਆ, ਉਹ 10 ਮਿੰਟ ਆਣ ਕੇ ਬਹਿ ਕੇ ਵੇਖ ਲੇ। ਅਸੀਂ 5000 ਰੁਪਏ ਮਹੀਨਾ ਦਾ ਦਿਹਾੜੀ ਦੇਵਾਂਗੇ ਇਹਨੂੰ।
2 ਮਿੰਟ ਹੀ ਬਹਿ ਜੇ ਆ ਕੇ, 2 ਮਿੰਟ ਹੀ ਬਹਿ ਕੇ ਦਿਖਾ ਦੇ ਸਾਨੂੰ।
ਹਾਂ।
ਅਸੀਂ ਤੇ ਰਾਤ ਦਿਨ ਬਹਿ ਸਕਦੇ ਹਾਂ, 2 ਮਿੰਟ ਹੀ ਬਹਿ ਕੇ ਦਿਖਾ ਦੇ।
ਨੌਜਵਾਨ ਪੀੜ੍ਹੀ ਸਾਡੀ ਸਾਰੀ ਨਸ਼ਿਆਂ 'ਚ ਰੋਲਤੀ ਇਸ ਸਰਕਾਰ ਨੇ। ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰਦੇ, ਅੱਜ ਪਤਾ ਉਹਨਾਂ ਨੂੰ ਆ, ਇਹਨਾਂ ਸਰਕਾਰਾਂ ਦੇ ਤੇ ਕੋਈ ਅਸਰ ਨਹੀਂ ਹੈਗਾ।
ਬਿਲਕੁਲ, ਸੋ ਕਿਸਾਨ ਵੀਰਾਂ ਦਾ ਕਹਿਣਾ ਕਿ ਝੰਡਾ ਡੰਡਾ ਲੈ ਕੇ ਇਹ ਤੁਰੀਆਂ ਹੋਈਆਂ, ਜਿਵੇਂ kangana ranaut ਹੋਰਾਂ ਦਾ ਬਿਆਨ ਵੀ ਆਇਆ ਸੀ ਕਿ 100-100 ਰੁਪਏ ਦਿਹਾੜੀ ਦੇ ਉੱਪਰ, ਉਹਨਾਂ ਦਾ ਕਹਿਣਾ ਹੈ ਕਿ 100-100 ਰੁਪਏ ਦਿਹਾੜੀ ਤੇ ਨਹੀਂ, ਇਹ ਕਰੋੜਾਂ ਦੀਆਂ ਮਾਲਕਣਾਂ ਨੇ, ਕਈ ਕਿੱਲਿਆਂ ਦੀਆਂ ਮਾਲਕਣਾਂ ਨੇ ਤੇ ਅੱਜ ਸੜਕਾਂ ਤੇ ਨੇ ਆਪਣਾ ਹੱਕ ਲੈਣ ਦੇ ਲਈ। ਸੋ shambhu border ਤੋਂ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha।